ਤੋਂ ਹਨੇਰੇ ਡਰਦੇ ਰਹਿਣਗੇ। ਜਿਹੜੀ ਕੌਮ ਕੁਰਬਾਨੀ ਦੇਣਾ ਜਾਣਦੀ ਹੈ, ਉਹਦੇ ਪੁੱਤ ਨਾਗਾਂ ਨੂੰ ਫੜਦੇ ਰਹਿਣਗੇ, ਉਹਦੇ ਪੁੱਤ ਨਾਗਾਂ ਨੂੰ ਫੜਦੇ ਰਹਿਣਗੇ। ਸਿੰਘੁ ਬਾਰਡਰ ਤੇ ਬੈਠੇ ਬਹਾਦਰ ਕਿਸਾਨੋ, ਤੁਹਾਨੂੰ ਸਾਰਿਆਂ ਨੂੰ ਮੇਰਾ ਆਦਾਬ, ਸਲਾਮ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਸਲੂਟ ਹੈ ਤੁਹਾਡੇ ਜਜ਼ਬੇ ਨੂੰ ਜੋ ਤੁਸੀਂ ਅੱਜ ਇੱਥੇ ਬੈਠੇ ਹੋ। ਤੁਸੀਂ ਜਿੱਤ ਕੇ ਜਾਣਾ ਇੱਥੋਂ। ਯਾਦ ਰੱਖਿਓ ਜੋ ਕਿਹਾ ਸੀ ਤੂੰ ਕੁਝ ਦਿਨ ਪਹਿਲਾਂ, ਜਿੱਤਾਂਗੇ ਜਾਂ ਮਰਾਂਗੇ, ਜਿੱਤ ਕੇ ਜਾਵਾਂਗੇ, ਮਰ ਕੇ ਨਹੀਂ ਜਾਵਾਂਗੇ। ਇੱਥੇ ਅੱਜ ਡਟੇ ਹੋ। ਸਾਡੀ ਉਹ ਕੌਮ ਹੈ ਜੋ ਹਮੇਸ਼ਾ ਜਿੱਤਦੀ ਰਹੀ ਹੈ। ਅਸੀਂ ਨਾ ਅੰਗਰੇਜ਼ਾਂ ਤੋਂ ਹਾਰੇ, ਨਾ ਮੁਗਲਾਂ ਤੋਂ ਹਾਰੇ। ਹਾਰੇ ਤਾਂ ਅਸੀਂ ਆਪਦੇ ਗਦਾਰਾਂ ਤੋਂ ਹਾਰੇ, ਜਿਹੜੇ ਸਾਡੇ ਅੰਦਰ ਬੈਠ ਕੇ ਗਦਾਰ ਨੇ। ਅੱਜ ਉਹਨਾਂ ਨੂੰ ਪਛਾਣੋ, ਕੱਢਦੇ ਰਹੋ ਬਾਹਰ ਚੁਣ ਚੁਣ ਕੇ, ਗਦਾਰਾਂ ਦੇ ਨਾਲ ਨਾ ਲੱਗਿਓ। ਅੱਜ ਜੇ ਇਹ ਅੰਦੋਲਨ ਕਾਮਯਾਬ ਹੈ, ਇਹਦਾ ਸਿਹਰਾ ਤੁਹਾਡੀ ਲੀਡਰਸ਼ਿਪ ਨੂੰ ਜਾਂਦਾ, ਜਿਨ੍ਹਾਂ ਨੇ ਤਾਂ ਪੋਲੀਟੀਕਲ ਝੰਡੇ ਬਾਹਰ ਰੱਖੇ ਨੇ। ਉਹੀ ਪੋਲੀਟੀਕਲ ਲੋਕ ਨਿਕੰਮੀਆਂ ਸਰਕਾਰਾਂ ਬਦਲ ਬਦਲ ਕੇ ਬਣਾਉਂਦੇ ਰਹੇ ਨੇ। 70 ਸਾਲਾਂ ਤੋਂ ਸਾਡਾ ਪਾਣੀ ਪਾਕਿਸਤਾਨ ਨੂੰ ਜਾਂਦਾ ਰਿਹਾ ਤੇ ਅਸੀਂ ਭਰਾ ਨਾਲ ਭਰਾ ਲੜਾਤਾ, ਕੱਟ ਕੱਟ ਕੇ ਸੂਬੇ ਦੇ ਐਡੇ ਵੱਡੇ ਸੂਬੇ ਦੀਆਂ ਸੂਬੀਆਂ ਬਣਾਤੀਆਂ, ਲੋਕ ਲੜਾਤੇ, ਕਿਉਂਕਿ ਸਾਡੀਆਂ ਸਰਕਾਰਾਂ ਨਿਕੰਮੀਆਂ ਸੀ। ਅੱਜ ਇਸ ਅੰਦੋਲਨ ਨੇ ਪੁਰਾਣੀਆਂ ਕੁੜੱਤਣਾਂ ਮਿਟਾ ਕੇ ਤੁਹਾਨੂੰ ਇਕੱਠੇ ਕਰ ਲਿਆ, ਇੱਕ ਏਕਾ ਹੋ ਗਿਆ ਕਿਸਾਨੀ ਦਾ। ਅੱਜ ਇਹ ਅੰਦੋਲਨ ਸਿਰਫ ਕਿਸਾਨੀ ਦਾ ਨਹੀਂ, ਇਹ ਲੋਕਤੰਤਰ ਦਾ ਹੈ, ਕਿਉਂਕਿ ਲੋਕਤੰਤਰ ਨੂੰ ਸੁਣਿਆ ਨਹੀਂ ਜਾ ਰਿਹਾ। ਸਰਕਾਰਾਂ ਜੋ ਲੋਕਾਂ ਦੀ ਆਵਾਜ਼ ਨੂੰ ਦਬਾਉਂਦੀਆਂ ਨੇ, ਡਿਕਟੇਟਰਸ਼ਿਪ ਵੱਲ ਜਾਂਦੀਆਂ ਨੇ। ਅੱਜ ਇਲਜ਼ਾਮ ਲੱਗਦੇ ਨੇ, ਕਹਿੰਦੇ ਬਾਹਰੋਂ ਇੰਟਰਫੇਰੈਂਸ ਹੁੰਦੀ ਹੈ, ਬਾਹਰਲੇ ਕੰਟਰੀਆਂ ਤੋਂ ਫੰਡ ਆਉਂਦਾ ਹੈ। ਬਾਹਰ ਜਾ ਕੇ ਜੋ ਲੋਕ ਵਸੇ ਨੇ ਉਹ ਸਾਡੇ ਨੇ, ਉਹਨਾਂ ਦੇ ਮਾਂ-ਬਾਪ, ਭੈਣ ਭਰਾ ਇੱਥੇ ਨੇ। ਕੀ ਆਪਦੀ ਮਿੱਟੀ ਨੂੰ ਪਿਆਰ ਕਰਨਾ, ਆਪਦੇ ਲੋਕਾਂ ਦੇ ਹੱਕਾਂ ਲਈ ਲੜਨਾ ਜੁਰਮ ਹੈ? ਜੇ ਇਹ ਜੁਰਮ ਹੈ ਤੇ ਇਹ ਜੁਰਮ ਕਰਤਾਰ ਸਿੰਘ ਸਰਾਭੇ ਨੇ ਵੀ ਕੀਤਾ ਸੀ, ਗਦਰੀ ਬਾਬਿਆਂ ਨੇ ਵੀ ਕੀਤਾ ਸੀ। ਜਾ ਕੇ ਅੰਡੇਮਾਨ ਦੀਆਂ ਕੰਧਾਂ ਤੇ ਦੇਖ ਲਓ, ਉਹਨਾਂ ਦੇ ਨਾਂ ਲਿਖੇ ਨੇ, ਜਿਨ੍ਹਾਂ ਨੇ ਬਾਹਰ ਦੀ ਧਰਤੀ ਤੇ ਰਹਿੰਦੇ ਹੋਏ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਲੜੀ ਸੀ। ਇਹ ਉਹ ਲੋਕ ਨੇ, ਤੁਹਾਡੀਆਂ ਉਹ ਕੌਮਾਂ ਨੇ। ਅੱਜ ਕਹਿੰਦੇ ਨੇ ਇੱਥੇ ਫੌਜੀ ਆਉਂਦੇ ਨੇ, ਉਹ ਆਉਂਦੇ ਨੇ, ਕਿਉਂ ਨਹੀਂ ਆਉਣਗੇ? ਜਵਾਨ ਤੇ ਕਿਸਾਨ ਦਾ ਰਿਸ਼ਤਾ ਅਟੂਟ ਹੈ। ਇਸੇ ਕਰਕੇ ਕਿਹਾ ਸੀ, ਜੈ ਜਵਾਨ ਜੈ ਕਿਸਾਨ। ਫੌਜੀ ਵੀਰ, ਅਸੀਂ ਸਾਰੇ ਹੀ ਕਿਸਾਨੀ ਜੋ ਹੈ ਜ਼ਿਆਦਾਤਰ ਪਿੰਡਾਂ 'ਚੋਂ, 90% ਜਵਾਨ ਪਿੰਡਾਂ 'ਚੋਂ ਆਉਂਦੇ ਨੇ, ਕਿਵੇਂ ਉਹ ਚੁੱਪ ਰਹਿ ਸਕਦੇ ਨੇ? ਪਰ ਇੱਕ ਬੇਨਤੀ ਹੈ, ਜੋ ਨੌਕਰੀ 'ਚ ਨੇ, ਪਲੀਜ਼ ਤੁਸੀਂ ਪਿੱਛੇ ਰਹੋ, ਕਿਉਂਕਿ ਸਰਵਿਸ ਦੇ ਰੂਲ ਨੇ, ਆਪਣੇ ਰੂਲ ਨਾ ਬ੍ਰੇਕ ਕਰੋ। ਬਾਕੀ ਸਾਡੇ ਵਰਗੇ ਰਿਟਾਇਰਡ ਲੋਕ ਹੈ ਜਿਹੜੇ ਤੁਹਾਡੇ ਹੱਕਾਂ ਦੀ ਰਾਖੀ ਲਈ ਇੱਥੇ ਖੜੇ ਨੇ। ਮੈਂ ਫੌਜ ਚੋਂ ਆਇਆ, ਮੇਰਾ ਫਾਦਰ ਫੌਜ ਚੋਂ ਆਇਆ ਸੀ, ਮੇਰਾ ਦਾਦਾ ਵੀ ਫੌਜ ਚੋਂ ਆਇਆ ਸੀ, ਤੇ ਜਦੋਂ ਛੁੱਟੀ ਆਉਂਦੇ ਸੀ, ਸਿਆਲ ਦੀਆਂ ਰਾਤਾਂ 'ਚ ਨੱਕੇ ਤੋੜਦੇ ਹੁੰਦੇ ਸੀ। ਇਹ ਕਿਸਾਨੀ ਦਾ ਰਿਸ਼ਤਾ ਹੈ। ਅੱਜ ਅਸੀਂ ਵੀ ਜੇ ਇੱਥੇ ਆਏ ਹਾਂ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਸਟੂਡੈਂਟ ਹਾਂ ਅਸੀਂ, ਉੱਥੋਂ ਦੇ ਰਿਟਾਇਰਡ ਨੇ ਹੁਣ ਸਾਡੇ ਨਾਲ ਬੰਦੇ। ਤਕਰੀਬਨ ਸਾਡੇ ਨਾਲ ਇੱਥੇ ਅੱਜ ਤਿੰਨ ਰਿਟਾਇਰਡ ਚੀਫ ਇੰਜੀਨੀਅਰ ਨੇ, ਸੱਤ ਐਸਈ ਨੇ ਤੇ ਕੁਝ ਐਕਸੀਅਨ ਨੇ, ਡਾਇਰੈਕਟਰ ਲੈਵਲ ਦੇ ਬੰਦੇ ਨੇ। ਅਸੀਂ ਅੱਜ ਇੱਥੇ ਕਿਉਂ ਆਏ ਹਾਂ?
ਇਹ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਨੇ ਪਿੰਡਾਂ ਦੇ ਲੋਕਾਂ ਨੂੰ ਇੰਜੀਨੀਅਰ ਬਣਾਇਆ, ਅਫਸਰ ਬਣਾਇਆ। ਇਸ ਕਰਕੇ ਅਸੀਂ ਆਏ ਹਾਂ, ਅਸੀਂ ਕਿਸਾਨੀ ਨਾਲ ਜੁੜੇ ਹੋਏ ਹਾਂ। ਜੇ ਬਾਹਰਲੇ ਲੋਕਾਂ ਤੋਂ ਛੋਟੀ ਮਦਦ ਤੋਂ ਇਹ ਉਹਨੂੰ ਇੰਟਰਫੇਰੈਂਸ ਮੰਨਦੇ ਆ, ਪਰ ਜਦੋਂ ਸਾਡਾ ਪ੍ਰਧਾਨ ਮੰਤਰੀ ਬਾਹਰ ਜਾ ਕੇ ਨਾਅਰੇ ਲਾਉਂਦਾ, ਅਬ ਕੀ ਬਾਰ ਟਰੰਪ ਸਰਕਾਰ, ਤੇ ਫਿਰ ਇਹ ਕੀ ਹੈ? ਇਹ ਵੀ ਬੀਜੇਪੀ ਵਾਲੇ ਜਵਾਬ ਦੇ ਦੇਣ। ਜਦੋਂ ਅੱਜ ਸੰਸਦ ਤੇ ਹਮਲਾ ਹੋਇਆ ਸੀ, ਉੱਥੇ ਵੀ ਕੋਈ ਤਿਰੰਗਾ ਲੈ ਕੇ ਤੁਰਿਆ ਫਿਰਦਾ ਸੀ, ਤੇ ਉਹ ਕਿਉਂ ਤੁਰਿਆ ਫਿਰਦਾ ਸੀ ਅਮਰੀਕਾ ਦੀ ਧਰਤੀ ਤੇ? ਇਹ ਬੀਜੇਪੀ ਦੇ ਭਗਤ ਜਵਾਬ ਦੇ ਦੇਣ। ਅੱਜ ਅਸੀਂ ਲੜਾਈ ਆਪਦੀ ਲੜ ਕੇ ਜਾਣੀ ਹੈ। ਯਾਦ ਰੱਖਣਾ, ਅਸੀਂ ਉਹ ਫੌਜੀ ਹਾਂ ਜੋ ਦੁਸ਼ਮਣ ਦੀ ਹਿੱਕ ਤੇ ਤਿਰੰਗਾ ਗੱਡ ਸਕਦੇ ਹਾਂ, ਤੇ ਨਾਲ ਜਜ਼ਬਾ ਸਾਡਾ ਹੈ, ਅਸੀਂ ਤਿਰੰਗੇ 'ਚ ਲਿਪਟ ਕੇ ਵਾਪਸ ਆਉਣਾ ਵੀ ਜਾਣਦੇ ਹਾਂ। ਅੱਜ ਜੋ ਕਿਸਾਨ ਸ਼ਹੀਦ ਹੋਏ ਨੇ, ਉਹ ਕਿਸਾਨ ਅੰਦੋਲਨ ਦੇ ਸ਼ਹੀਦ ਨਹੀਂ, ਉਹ ਦੇਸ਼ ਦੇ ਸ਼ਹੀਦ ਨੇ, ਲੋਕਤੰਤਰ ਦੇ ਸ਼ਹੀਦ ਨੇ। ਸਨਮਾਨ ਦਿਓ ਉਹਨਾਂ ਨੂੰ, ਉਹਨਾਂ ਨੂੰ ਵੀ ਤਿਰੰਗੇ ਦਾ ਸਨਮਾਨ ਦਿਓ। ਜੇ ਇੱਕ ਸ਼ਰਾਬੀ ਐਕਟਰੈਸ ਮਰ ਕੇ ਸਨਮਾਨ ਮਿਲਦੀ ਹੈ ਤਿਰੰਗੇ ਨੂੰ, ਸਾਡੇ ਕਿਸਾਨ ਵੀ ਡਿਜ਼ਰਵ ਕਰਦੇ ਨੇ। ਹਿੰਦੂ ਮੁਸਲਿਮ ਸਾਰੇ ਮਿਲ ਕੇ ਬੋਲੋ, ਜੈ ਜਵਾਨ, ਜੈ ਕਿਸਾਨ, ਕਿਸਾਨ ਏਕਤਾ ਜਿੰਦਾਬਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਤਿ ਸ੍ਰੀ ਅਕਾਲ।